ਅ ਮਸੀ ਸਾਹਿਬ ਤੁਸੀਂ ਬਤੌਰ ਡੀਐਸਪੀ ਸਾਡੇ ਨੂੰ ਫਲੋਰ ਦਾ ਵੀ ਚਾਰਸ ਮਾਣਿਆਗਾ ਸਰ ਅਲ ਵੈਲਕਮ ਤੁਹਾਡਾ ਸਾਹਿਬ ਜੀ ਸਰ ਤੁਸੀਂ ਇਲਾਕੇ ਦੇ ਵਸਨੀਕਾਂ ਨੂੰ ਕੀ ਕਹਿਣਾ ਚਾਹੋਗੇ ਥੈਂਕ ਯੂ ਮੈਂ ਪਹਿਲਾਂ ਵੀ ਇੱਥੇ ਇੰਚਾਰਜ ਰਹਿ ਚੁੱਕਾ ਹਾਂ ਚਮਕ ਇੰਚਾਰਜ ਤੋਂ 20 ਸਾਲ ਪਹਿਲਾਂ ਤੇ ਕਾਫੀ ਸਹਿਯੋਗ ਮੈਨੂੰ ਉਸ ਟਾਈਮ ਪਬਲਿਕ ਦਾ ਮਿਲਿਆ ਸੀ ਜਿਸ ਨਾਲ ਅਸੀਂ ਕਾਫੀ ਕ੍ਰਾਈਮ ਉਸ ਟਾਈਮ ਜਿਹੜੀ ਠੱਲ ਪਾ ਕੇ ਰੱਖੀ ਹੁਣ ਵੀ ਮੈਨੂੰ ਆਸ ਆਪੇ ਮੈਨੂੰ ਪਬਲਿਕ ਦਾ ਸਹਿਯੋਗ ਮਿਲੇਗਾ ਤੇ ਜਿਹੜਾ ਜੋ ਨਸ਼ਾ ਪ੍ਰੋਬਲਮ ਉਹ ਸਾਡੀ ਚੱਲ ਰਹੀ ਆ ਉਹਦੇ ਵਿੱਚ ਵੀ ਅਸੀਂ ਪਬਲਿਕ ਮੇਰਾ ਸਾਥ ਦੇਗੀ ਲੋਕ ਮੇਰਾ ਸਾਥ ਦੇਣਗੇ ਅਸੀਂ ਨੂੰ 100% ਜਿਹੜਾ ਜੜ ਤੋਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਖਤਮ ਹੋ ਜੇ ਬਿਲਕੁਲ ਜਿਹੜੀ ਇਹ ਲਾਹਨਤ ਜਿਹੜੀ ਆ ਉਹ ਪੰਜਾਬ ਨੂੰ ਜਿਹੜੀ ਚਿਮੜੀ ਹੋਈ ਆ ਠੀਕ ਆ ਤੇ ਦੂਸਰਾ ਕਾਨੂੰਨ ਦਾ ਰਾਜ ਰਹੇਗਾ ਕੋਈ ਗੁੱਟਾਗਰਦੀ ਨਹੀਂ ਕਿਸੇ ਤਰ੍ਹਾਂ ਦੀ ਕੋਈ ਵੀ ਲਾਅਲੈਸਨਸ ਨਹੀਂ ਹੋਏਗੀ ਠੀਕ ਆ ਸਰ ਜਦਾਂ 100 ਫਲੌ ਲੱਗਾ ਹੈਗਾ ਇਹਦੇ ਵਿੱਚ ਕਾਫੀ ਨਸ਼ਾ ਗਬੂਲ ਵਾਲਾ ਹੈਗਾ ਵੀ ਇਹਨਾਂ ਦੇ ਪਾਡ ਹੈਗੇ ਦਾ ਨਾ ਪਿੰਡ ਹੈਗਾ ਵਗੈਰਾ ਉਹ ਵੀ ਨਸ਼ਿਆਂ ਦੇ ਫਕਮੇ ਸ਼ੁਰੂਪਿੰਡ ਹੈਗਾ ਪਰ ਉਹਨਾਂ ਲਈ ਪੈਦੇ ਦਾ ਕੀ ਕੰਮ ਬਣਦਾ ਅਸੀਂ ਜਿਹੜੀ ਹੈਗੇ ਆ ਡਰਗ ਸਪੌਟ ਜਿਹੜੇ ਉਹ ਟਰਟੀਫਾਈ ਕਰ ਰਹੇ ਆ ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਹੀ ਕਰਵ ਕਰਾਂਗੇ ਜਿੱਥੇ ਜਿਹੜੀ ਆ ਡਰਗ ਦੀ ਸਾਨੂੰ ਜ਼ਿਆਦਾ ਸ਼ਿਕਾਇਤ ਆ ਰਹੀ ਹੈ ਚੇ ਕੰਨਾਂ ਪਿੰਡ ਹੋਵੇ ਚਾਹੇ ਸੇਲ ਕਰਨ ਦਾ ਏਰੀਆ ਹੋਵੇ ਚਾਹੇ ਤਲੇਤੇ ਦਾ ਏਰੀਆ ਹੋਵੇ ਜਿਹੜਾ ਵੀ ਏਰੀਆ ਹੈਗਾ ਅਸੀਂ ਉਹਨੂੰ ਜਿਹੜਾ ਪਹਿਲਾਂ ਪ੍ਰਾਇੋਰਟੀ ਜਿਹੜਾ ਫੋਕਸ ਕਰਾਂਗੇ ਠੀਕ ਹੈ ਸਭ ਜਿਹੜੇ ਬਚੇ ਜਿਹੜੇ ਸਿਰ ਦਿਮਾਗੀ ਤੌਰ ਤੇ ਸੇਕ ਹੋਏ ਡਟ ਰਗੀ ਹੈਗੇ ਆ ਟਰੱਕ ਲੈਂਦੇ ਹੈਗੇ ਸਰ ਟਰੱਕ ਪਹਿਲਾਂ ਤਾਂ ਹੈ ਨਹੀਂ ਲੇਕਿਨ ਟਰੱਕ ਲੈਣਦੇ ਜਰੂਰ ਹੈਗਾ ਸਰ ਉਹਨਾਂ ਲਈ ਤੁਸੀਂ ਕੀ ਫੜ ਲੈਣਾ ਆ ਆ ਜਿਹੜੇ ਬੱਚੇ ਜਿਹੜੇ ਐਕਚੁਅਲੀ ਉਹ ਵਿਕਟਮ ਹੋਵੇ ਵਿਕਟਮ ਮਾਪਾਣ ਨਹੀਂ ਕਹਿ ਸਕਦੇ ਉਹ ਜਿਹੜੇ ਹੈਗੇ ਆ ਉਹ ਟਰੱਕ ਸਮਗਲਰ ਹੈਗੇ ਆ ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਕੇ ਉਹਨਾਂ ਨੂੰ ਐਡਮਿਟ ਕਰਾਵਾਂਗੇ ਉਹਨਾਂ ਦੀ ਟ੍ਰੀਟਮੈਂਟ ਕਰਾਉਂਦਾ ਸੀ 100% ਬੰਦੋਬਸਤ ਕਰਨ ਦੀ ਕੋਸ਼ਿਸ਼ ਕਰਕੇ ਹੀ ਕਰਾਵਾਂਗੇ ਬਦਲ ਉਹਨਾਂ ਦਾ ਹਾਲਤ ਵਿੱਚ ਦੇਸ਼ ਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਧਿਕ ਟਮੰਟ ਕਰੋ ਤੇਸਟ ਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ